ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਲੈ ਕੇ ਆਈ ਹਾਂ। That's a Chinese chicken, ਜਿਹੜਾ ਕਿ ਕੰਗ ਪਾਓ ਇਹਦਾ ਨਾਂ ਹੈਗਾ, ਤੇ ਆਪਾਂ ਅੱਜ ਇਹ ਬਣਾਵਾਂਗੇ। ਬਹੁਤ ਈਜ਼ੀ ਹੈਗੀ ਆ। ਇਹਦੇ ਵਿੱਚ ਤੁਸੀਂ ਆਲ ਦਾ ਵੈਜੀਟੇਬਲਸ ਪਾ ਸਕਦੇ ਆ। ਮੈਂ ਇਹਦੇ ਵਿੱਚ ਪਾਇਆ ਥੋੜਾ ਜਿਹਾ ਗਾਰਲਿਕ, ਇਹ ginger, broccoli, red pepper, green pepper, orange pepper, mushrooms, ਆਪਣੀਆਂ ਜਿਹੜੀਆਂ ਗਾਜਰਾਂ, ਇਹਨਾਂ ਨੂੰ ਇਸ ਢੰਗ ਨਾਲ, ਕੈਰਟਸ, ਥੋੜਾ ਜਿਹਾ ਛੋਟਾ ਜਿਹਾ ਪਿਆਜ਼, ਉਹਨੂੰ ਮੈਂ ਇਦਾਂ ਇਹਦੇ ਡਿਫਰੈਂਟ ਕੱਲੇ ਕੱਲੇ ਕਰ ਲਏ। ਇਹਦੇ ਵਿੱਚ ਮੈਂ ਉੱਪਰ ਸਭ ਤੋਂ ਟੌਪ ਤੇ ਪਾਉਂਗੀ ਫਿਰ roasted peanuts and cashews, salt and pepper, ਨਾਲ ਆਪਣੇ ਕੋਲੇ ਹੈਗਾ ਕੌਰਨ ਸਟਾਰਚ, ਇੱਧਰ ਹੈਗੀ ਆ ਸੋਇਆ ਸੌਸ, ਇਹ ਹੈਗਾ ਆਪਣੇ ਕੋਲੇ ਚਿਕਨ। ਹੁਣ ਚਿਕਨ ਜਿਹੜਾ ਉਹਨੂੰ ਆਪਾਂ ਅੱਡ ਮੈਰੀਨੇਟ ਕਰਾਂਗੇ ਤੇ ਬਾਕੀ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਡਿਫਰੈਂਟਲੀ ਮੈਂ ਤੁਹਾਨੂੰ ਦੱਸਦੀ ਕਿਵੇਂ ਕਰਦੇ ਆ। ਹਾਂਜੀ, ਇਹ ਹੁਣ ਮੈਂ ਚਿਕਨ ਦੀ ਜਿਹੜੀ ਹੈ, ਆਪਣੇ ਬੋਨਲੈਸ ਚਿਕਨ ਹੈਗਾ ਮੇਰੇ ਕੋਲੇ, ਇਹ ਹੈਗੀ ਬ੍ਰੈਸਟ। ਇਹਨੂੰ ਮੈਂ ਬਹੁਤ ਛੋਟੇ ਛੋਟੇ ਪੀਸਾਂ 'ਚ, ਇੰਨੇ ਇੰਨੇ ਪੀਸਾਂ 'ਚ ਕੱਟ ਲਿਆ, ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਕੀ ਪਾਵਾਂਗੇ? ਸਾਲਟ ਐਂਡ ਪੈਪਰ ਇਹਦੇ ਉੱਤੇ, ਕਿਉਂਕਿ ਇਹਦੇ ਨਾਲ ਚੰਗੀ ਤਰ੍ਹਾਂ ਲੱਗ ਜਵੇ। There you go. ਠੀਕ ਹੈ, ਤੇ ਇਹਦੇ ਵਿੱਚ ਆਪਾਂ ਇੱਕ ਐਗ ਵੀ ਇਹਦੇ ਵਿੱਚ ਪਾ ਕੇ ਕਰਾਂਗੇ ਤੇ ਨਾਲ ਹੀ ਇਹਦੇ ਆਪਾਂ ਕੋਰਨ ਸਟਾਰਚ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ, ਕੋਰਨ ਸਟਾਰਚ ਜਿਹੜਾ ਹੈਗਾ ਉਹ 2 ਕੁ ਸਪੂਨ ਪਾ ਦਾਂਗੇ। ਲਓ ਜੀ, 1 ਐਂਡ 2। ਠੀਕ ਹੈ, ਹੁਣ ਇਹਨੂੰ ਮਿਕਸ ਕਰਕੇ ਤੇ ਫਿਰ ਆਪਾਂ ਇਹਨੂੰ ਪੈਨ ਫਰਾਈ ਕਰਨਾ। ਇਹਨਾਂ ਨੂੰ ਆਪਾਂ ਸਾਰੇ ਨੂੰ ਮਿਕਸ ਕਰ ਲਿਆ। ਇਹ ਫਿਰ ਕ੍ਰਿਸਪੀ ਜਿਹਾ ਥੋੜਾ ਹੋ ਜਾਊਗਾ ਤੇ ਇਹਨੂੰ ਸਾਰੇ ਈਵਨ ਇਕੁਅਲੀ ਆਪਾਂ ਸਾਰੇ ਪਾਸਿਓਂ ਕਰਕੇ ਸੈੱਟ ਕਰ ਦੇਣਾ। ਤੇ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਦੇਖੋ ਰਲ ਗਿਆ ਤੇ ਇਹਦੇ ਵਿੱਚ ਆਪਣਾ ਐਗ ਵੀ ਰਲ ਗਿਆ ਤੇ there you go. ਹੁਣ ਆਪਾਂ ਨੈਕਸਟ ਇੱਕ ਪੈਨ ਦੇ ਵਿੱਚ ਪਾਵਾਂਗੇ ਆਇਲ ਤੇ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਦੇ। ਹਾਂਜੀ, ਮੈਂ ਹੁਣ ਇੱਕ ਪੈਨ ਦੇ ਵਿੱਚ ਆਇਲ ਪਾ ਲਿਆ। ਇਹਦੇ ਵਿੱਚ ਜਿਹੜੇ ਕੈਸ਼ੂਜ਼ ਹੈਗੇ ਆ, ਉਹ ਮੈਂ ਥੋੜੇ ਜਿਹੇ ਰੋਸਟ ਕਰੂੰਗੀ। ਇਹਨਾਂ ਨੂੰ ਥੋੜੇ ਜਿਹੇ ਰੋਸਟ ਕਰਨ ਤੋਂ ਬਾਅਦ ਫਿਰ ਆਪਾਂ ਜਿਹੜੇ ਆਪਣੇ ਪੀਨਟਸ ਹੈਗੇ ਆ, ਇਹ ਆਲਰੇਡੀ ਪੈਨ ਰੋਸਟਡ ਆਲਰੇਡੀ ਹੈਗੇ ਆ, ਸੋ ਇਹਨਾਂ ਦੀ ਆਪਾਂ ਨੂੰ ਕਰਨੇ ਦੀ ਲੋੜ ਨਹੀਂ। ਤੇ ਇਹਨਾਂ ਨੂੰ ਥੋੜੇ ਜਿਹੇ ਰੋਸਟਡ ਕਰਨ ਤੋਂ ਬਾਅਦ ਆਪਾਂ ਕੱਢਾਂਗੇ। ਕੱਢਣ ਤੋਂ ਬਾਅਦ ਫਿਰ ਇਹਦੇ ਵਿੱਚ ਹੀ ਆਪਾਂ ਨੇ ਪਹਿਲਾਂ ਚਿਕਨ ਤੋਂ ਸਟਾਰਟ ਕਰਾਂਗੇ ਸਾਰਾ। ਸੋ ਹਾਂਜੀ, ਹੁਣ ਇਹ ਦੇਖੋ, ਇਹ ਰੋਸਟ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਲੈਣੇ ਆ। ਹੁਣ ਉਹੀ ਤੇਲ ਦੇ ਵਿੱਚ ਆਪਾਂ ਕੀ ਕਰਾਂਗੇ, ਇਹ ਜਿਹੜਾ ਸਾਰਾ ਹੈਗਾ ਚਿਕਨ, ਇਹਨੂੰ ਵਿੱਚ ਪਾ ਦਾਂਗੇ। ਈਵਨਲੀ ਪਾ ਕੇ ਇਹ ਸਾਰਾ ਫਿਰ ਇਹਦੇ ਵਿੱਚ ਹੋ ਜਾਊਗਾ।
ਇਹ ਸਾਰਾ ਨਾਈਸਲੀ ਆਪਾਂ ਈਵਨਲੀ ਸਾਰਾ ਬਰਾਊਨ ਕਰਕੇ ਨਾ ਇਹਦੇ ਵਿੱਚ ਲਾਈਟ ਬਰਾਊਨ ਇਹਦਾ ਪੱਕ ਜਾਵੇ ਤਾਂ ਫਿਰ ਆਪਾਂ ਕੱਢ ਲੈਣਾ ਇਹਨੂੰ। There you go. ਇਹ ਸਾਰਾ ਵਿੱਚ ਪੈ ਗਿਆ। ਹੁਣ ਆਪਾਂ ਇਹਨੂੰ ਫਰਾਈ ਕਰਦੇ ਹਾਂ। ਹਾਂਜੀ, ਦੇਖੋ ਹੁਣ ਇਹ ਥੋੜ੍ਹਾ ਥੋੜ੍ਹਾ ਬਰਾਊਨ ਹੋਣ ਲੱਗ ਗਿਆ, ਪਿੰਕਿਸ਼ ਲਾਈਟ ਵਨ। ਤੇ ਆਪਾਂ ਇਹਨੂੰ ਥੋੜ੍ਹੇ ਜਿਹੇ ਹੋਰ ਮਾਰਕ ਦੇਵਾਂਗੇ, ਥੋੜ੍ਹਾ ਜਿਹਾ ਕ੍ਰਿਸਪੀ ਜਿਹਾ ਕਰਕੇ, ਤੇ ਫਿਰ ਇਹਨੂੰ ਕੱਢਦੇ ਹਾਂ। ਹਾਂਜੀ, ਹੁਣ ਦੇਖੋ ਇਹ ਸਾਰੇ ਇਹਨਾਂ ਦੇ ਬਰਾਊਨ ਮਾਰਕ ਲੱਗ ਗਏ ਆ, ਲਾਈਟ ਬਰਾਊਨ। ਬਹੁਤ ਜ਼ਿਆਦਾ ਮੈਂ ਡਾਰਕ ਨਹੀਂ ਕਰਦੀ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪੈਨ ਦੇ ਵਿੱਚ। ਹਾਂਜੀ, ਹੁਣ ਦੇਖੋ ਇਹ ਸੇਮ ਤੇਲ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਕਰੰਚੀ ਜਿਹੜੀਆਂ ਵੈਜੀਟੇਬਲਸ ਹੁੰਦੀਆਂ, ਜਿਨ੍ਹਾਂ ਨੂੰ ਜ਼ਿਆਦਾ ਲੋੜ ਆ ਥੋੜ੍ਹੇ ਕਰਨੇ ਦੀ, ਕੈਰਟਸ ਤੇ ਆਪਣੇ ਅਨੀਅਨ, ਇਹ ਆਪਾਂ ਦੋਨੋਂ ਪਾ ਦਿੱਤੇ ਵਿੱਚ। ਤੇ ਇਹਦੇ ਨਾਲ ਆਪਾਂ ਜਿਹੜੇ ਹੈਗੇ ਆ, ਨਾਲ ਕੀ ਪਾਵਾਂਗੇ? ਗਾਰਲਿਕ। ਗਾਰਲਿਕ ਜਿਹੜਾ ਹੈਗਾ ਉਹ ਵੀ ਥੋੜ੍ਹਾ ਜਿਹਾ ਹੋਣਾ ਜ਼ਰੂਰੀ ਹੈ। ਜਿਹੜਾ ਜਿੰਜਰ ਹੈਗਾ ਉਹ ਅਸੀਂ ਬਾਅਦ ਚ ਪਾ ਦਾਂਗੇ, ਠੀਕ ਹੈ। ਹੁਣ ਇਹਨਾਂ ਨੂੰ ਥੋੜ੍ਹੀ ਦੇਰ ਆਪਾਂ ਨੇ ਕਰ ਲੈਣਾ। Don't worry about that ਵੀ ਜੇ ਇਹਦੇ ਥੱਲੇ ਲੱਗਦਾ, ਕਿਉਂਕਿ ਸਾਰੇ ਪ੍ਰੋਸੈਸ ਤੋਂ ਬਾਅਦ ਤੁਸੀਂ ਦੇਖੋ ਵੀ ਇਹਦੇ ਥੱਲੇ ਪੈਨ ਦੇ ਨਾਲ ਕੁਛ ਨਹੀਂ ਲੱਗਿਆ ਰਹਿਣਾ। ਤੇ ਹੁਣ ਇਹਨੂੰ ਥੋੜ੍ਹੀਆਂ ਜਿਹੀਆਂ ਅਸੀਂ ਇਹ ਵਾਲੀਆਂ ਵੈਜੀਟੇਬਲ ਥੋੜ੍ਹੀਆਂ ਜਿਹੀਆਂ ਜਿਹੜਾ ਕਰਨੀ ਹੈ, ਇਹ 'ਚ ਥੋੜ੍ਹਾ ਜਿਹਾ ਕਰੰਚ ਹੋਣਾ ਚਾਹੀਦਾ ਤੇ ਬਾਕੀ ਅਸੀਂ ਇਹਨੂੰ ਫਿਰ ਇਸੇ ਢੰਗ ਨਾਲ ਹੀ ਕਰਾਂਗੇ। ਹਾਂਜੀ, ਹੁਣ ਤੁਸੀਂ ਦੇਖਿਆ ਥੋੜ੍ਹੇ ਥੋੜ੍ਹੇ ਪਿੰਕਿਸ਼ ਹੋ ਗਏ ਆ ਆਪਣੇ, ਤੇ ਆਪਣੇ ਜਿਹੜੇ ਪਿਆਜ਼ ਆ ਤੇ ਆਪਣੀਆਂ ਗਾਜਰਾਂ ਵੀ ਥੋੜ੍ਹੀਆਂ ਠੀਕ ਹੋ ਗਈਆਂ ਨਾ। ਬਹੁਤ ਜ਼ਿਆਦਾ ਇਹਨਾਂ ਨੂੰ ਆਪਾਂ ਨੇ ਕੁੱਕ ਨਹੀਂ ਕਰਨਾ ਵੀ ਇਹਨਾਂ ਦੇ ਕਰੰਚ ਚਲ ਜਾਵੇ। ਹੁਣ ਆਪਾਂ ਜਿਹੜੀਆਂ ਆਲ ਵੈਜੀਟੇਬਲ ਸੀਗੀਆਂ, ਇਹ ਇਹਦੇ ਵਿੱਚ ਪਾ ਦੇਣੀਆਂ, ਇਨਕਲੂਡ ਜਿਹੜਾ ਜਿੰਜਰ ਹੈਗਾ ਉਹ ਵੀ ਇਹਦੇ ਵਿੱਚ ਚਲੇ ਜਾਊਗਾ। ਇਹਦੇ ਵਿੱਚ ਹੀ ਮਸ਼ਰੂਮ ਚਲੇ ਜਾਣਗੇ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਥੋੜ੍ਹੀ ਦੇਰ ਲਈ ਸਟਰ ਫਰਾਈ ਕਰਾਂਗੇ। ਹਾਂਜੀ, ਇਹ ਦੇਖੋ ਥੋੜ੍ਹੀਆਂ ਜਿਹੀਆਂ ਸਾਟੇ ਹੋ ਗਈਆਂ। ਇਹਨਾਂ ਨੂੰ ਆਪਾਂ 2 ਕੁ ਮਿੰਟ ਹੋਰ ਲਾਵਾਂਗੇ ਇਹਨਾਂ ਨੂੰ, ਬਹੁਤ ਇਹਨਾਂ ਦੇ ਕਰੰਚ ਆਪਾਂ ਨੇ ਖਤਮ ਨਹੀਂ ਕਰਨਾ ਹੈਗਾ। ਤੇ 2 ਕੁ ਮਿੰਟ ਇਹਨਾਂ ਨੂੰ ਹੋਰ ਇਦਾਂ ਹੀ ਕੁੱਕ ਕਰਾਂਗੇ। ਹਾਈ ਹੀਟ ਤੇ ਕਰਨਾ ਤੁਸੀਂ, ਲੋ ਨਹੀਂ ਕਰਨੀ ਆ, ਤੇ ਇਹਨਾਂ ਨੂੰ ਢੱਕਣਾ ਨਹੀਂ ਹੈਗਾ, ਠੀਕ ਹੈ। ਇਹ ਚੀਜ਼ ਤੇ ਜਦ ਤੱਕ ਆਪਾਂ ਇਹਦੀ ਸੌਸ ਤਿਆਰ ਕਰਦੇ ਹਾਂ। ਹਾਂਜੀ, ਹੁਣ ਮੈਂ ਇੱਕ ਅੱਧਾ ਕੱਪ ਮੈਂ ਇੱਕ ਠੰਡਾ ਪਾਣੀ ਪਾਇਆ ਇੱਕ ਕੌਲੀ ਦੇ ਵਿੱਚ। ਇਹਦੇ ਵਿੱਚ ਕੀ ਕਰਾਂਗੇ ਆਪਾਂ, 2 ਚਮਚ ਜਿਹੜੇ ਹੈਗੇ ਆ ਉਹ ਕੌਰਨ ਸਟਾਰਚ ਦੇ ਪਾਵਾਂਗੇ।
There. ਤਾਂ ਇਹਨੂੰ ਆਪਾਂ ਕੀ ਕਰਨਾ, ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਘੋਲ ਲੈਣਾ। ਠੰਡੇ ਦੇ ਵਿੱਚ ਜੇ ਤੁਸੀਂ ਪਾਉਂਦੇ ਆ ਤੇ ਇਹ ਘੁਲ ਜਾਂਦੀ ਹੈ, ਨਹੀਂ ਤੇ ਨਹੀਂ ਘੁਲਦੀ ਚੱਜ ਨਾਲ, ਠੀਕ ਹੈ। ਇਹਨੂੰ ਘੋਲ ਕੇ ਜਦੋਂ ਇਹ ਚੰਗੀ ਤਰ੍ਹਾਂ ਤੁਹਾਨੂੰ ਲੱਗਿਆ ਵੀ ਇਹ ਘੁਲ ਗਈ ਹੈ, ਇਹਦੇ ਵਿੱਚ ਕੀ ਪਾਵਾਂਗੇ ਆਪਾਂ? ਸੋਇਆ ਸੌਸ। ਇਹਦੇ ਵਿੱਚ ਸੋਇਆ ਸੌਸ ਪਾ ਕੇ, there you go, ਠੀਕ ਹੈ। ਇਹਨੂੰ ਵੀ ਚੰਗੀ ਤਰ੍ਹਾਂ ਘੋਲ ਲੈਣਾ। ਹੁਣ ਇੱਕ ਮੈਂ ਇਹਦੇ ਵਿੱਚ ਹੋਰ ਕੀ ਟਰਾਈ ਕਰਦੀ ਹੁੰਦੀ, ਕਦੀ ਕਦੀ ਪਾ ਦਿੰਦੀ ਆ ਵਿਨੀਗਰ। ਸੋ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਵਿਨੀਗਰ ਵੀ ਪਾ ਦੂੰਗੀ ਇਸ ਘੋਲ ਦੇ ਵਿੱਚ। ਹੁਣ ਇਹ ਸਾਰੀਆਂ ਚੀਜ਼ਾਂ ਘੁਲ ਗਈਆਂ। ਇਹਦੇ ਵਿੱਚ ਵਨ ਐਂਡ ਲਾਸਟ ਥਿੰਗ, ਥੋੜ੍ਹੀ ਜਿਹੀ ਜਾਂ ਤਾਂ ਤੁਸੀਂ ਬਰਾਊਨ ਸ਼ੂਗਰ ਪਾ ਦਿਓ, ਤੇ ਮੇਰੇ ਕੋਲੇ ਚਿੱਟੀ ਸ਼ੂਗਰ ਹੀ ਹੈ ਤੇ ਮੈਂ ਚਿੱਟੀ ਹੀ ਇਹਦੇ 1.5 ਕੁ ਚਮਚਾ ਪਾਇਆ, ਠੀਕ ਹੈ ਜੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਘੁਮਾ ਲੈਣਾ ਚੰਗੀ ਤਰ੍ਹਾਂ। ਤੇ ਹਾਂਜੀ, ਹੁਣ ਇਹ ਸਾਰੀਆਂ ਵੈਜੀਟੇਬਲਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਕਿਉਂਕਿ ਹੋਰ ਇਹਦੇ ਵਿੱਚ ਕੋਈ ਵੀ ਹਰੀ ਮਿਰਚ, ਲਾਲ ਮਿਰਚ ਕੁਛ ਨਹੀਂ ਮੈਂ ਪਾ ਰਹੀ। ਸੋ ਓਨਲੀ ਕਾਲੀ ਮਿਰਚ ਤੇ ਨਮਕ ਹੀ ਪਾਇਆ, ਉਹ ਤੁਸੀਂ ਆਪਣੇ ਸਵਾਦ ਮੁਤਾਬਕ ਕਰ ਲੈਣਾ। ਇੱਕ ਇਹਦੇ ਵਿੱਚ ਹੋਰ ਕੀ ਮੈਂ ਪਾ ਦਿੰਦੀ ਹੁੰਦੀ ਆ, ਬੱਚੇ ਬਹੁਤ ਪਸੰਦ ਕਰਦੇ ਹੁੰਦੇ ਆ, ਕੈਚਅਪ ਥੋੜ੍ਹੀ ਜਿਹੀ, you can see, ਬਹੁਤ ਥੋੜ੍ਹੀ, not too much. There you go. You can say 2-3 tablespoon. ਠੀਕ ਹੈ, ਇਹ ਸਾਰੇ ਨੂੰ ਆਪਾਂ ਨੇ ਰਲਾਇਆ ਤੇ ਹੁਣ ਅੱਗੇ ਕੀ ਕਰਨਾ, ਇਹਦੇ ਵਿੱਚ ਆਪਾਂ ਜਿਹੜਾ ਚਿਕਨ ਸੀਗਾ ਆਪਣਾ, ਉਹ ਫਰਾਈ ਕੀਤਾ ਆ, ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤਾ। ਠੀਕ ਹੈ, ਹੁਣ ਚਿਕਨ ਵੀ ਲਓ, ਇਹਦੇ ਵਿੱਚ ਪਾ ਦਿੱਤਾ। ਹੁਣ ਤੁਸੀਂ ਕਹੋਗੇ ਇਦਾਂ ਹੀ ਬੜਾ ਸਵਾਦ ਲੱਗਦਾ। You can eat like that too. That's so yummy, so good. But ਇਹਨੂੰ ਚਾਈਨੀਜ਼ ਸਾਰਾ ਕੁਛ ਟੱਚ ਦੇਣ ਵਾਸਤੇ ਆਪਾਂ ਇਹਨੂੰ ਕੀ ਕਰਾਂਗੇ, ਇਹਦੇ ਵਿੱਚ ਜਿਹੜਾ ਘੋਲ ਆਪਾਂ ਨੇ ਘੋਲ ਕੇ ਰੱਖਿਆ ਸੀਗਾ ਨਾ, ਉਹ ਸਾਰੇ ਦਾ ਸਾਰਾ ਘੋਲ ਇਹਦੇ ਵਿੱਚ ਪਾ ਦਾਂਗੇ, ਜਿਹੜਾ ਘੋਲ ਆਪਾਂ ਨੇ ਘੋਲਿਆ ਸੀ। ਆਹ ਲਓ। ਇਹ ਹੁਣ ਤੁਸੀਂ ਦੇਖੋਗੇ ਬੋਇਲ ਆਉਣ ਤੇ ਇਹਨੇ ਗਾੜ੍ਹਾ ਹੋ ਜਾਣਾ ਤੇ ਬਿਲਕੁਲ ਗਾੜ੍ਹੀ ਸੌਸ ਜਿਹੜੀ ਹੈ ਇਹਦੇ ਨਾਲ ਲੱਗ ਕੇ ਤਿਆਰ ਹੋ ਜਾਣੀ ਹੈ। ਹਾਂਜੀ, ਹੁਣ ਤੁਸੀਂ ਦੇਖੋਗੇ ਇਹ ਸਾਰੀ ਜਿਹੜੀ ਵੀ ਆਪਾਂ ਪੂਰੀ ਦੀ ਪੂਰੀ ਸੌਸ ਪਾਈ ਸੀਗੀ, ਉਹ ਇਹਦੇ ਨਾਲ ਮਿਲ ਗਈ ਹੈ। ਸੀ, ਇਹਦੇ ਵਿੱਚ ਕੋਈ ਉਹ ਵਾਟਰੀ ਨਹੀਂ ਰਹਿ ਗਈ। 2 ਸੈਕਿੰਡ ਲੱਗੇ ਤੇ ਇਹ ਸਾਰੀ ਜਿਹੜੀ ਹੈ ਗਾੜ੍ਹੀ ਹੋ ਗਈ ਹੈ। There you go. Look ਕਿੱਦਾਂ ਦੀ ਲੱਗਦੀ ਹੈ ਮੈਨੂੰ ਨਹੀਂ ਪਤਾ, ਤੁਹਾਨੂੰ ਕਿਵੇਂ ਦੀ ਲੱਗੀ, ਮੇਰੇ ਤੇ ਮੂੰਹ 'ਚ ਪਾਣੀ ਆਈ ਜਾਂਦਾ ਵੀ। It looks so yummy and I'm telling you, it's gonna be very good, very good. You're gonna eat with rice, you're gonna eat whatever you like.
ਜੇ ਉੱਦਾਂ ਵੀ ਤੁਸੀਂ ਖਾਣੀ ਚਾਹੁੰਦੇ ਹੋ ਤਾਂ ਉੱਦਾਂ ਵੀ ਖਾ ਸਕਦੇ ਹੋ। There you go. ਇਹ ਹੋ ਗਿਆ। ਹੁਣ ਆਪਣੀ ਲਾਸਟ ਦੇ ਵਿੱਚ ਆਪਾਂ ਜਿਹੜੇ ਕੀਤੀਆਂ ਸੀਗੀਆਂ roasted peanuts and the cashews, ਉਹ ਜਿਹੜੇ ਆ ਉਹ ਆਪਾਂ ਥੋੜ੍ਹੇ ਜਿਹੇ ਰੱਖ ਲੈਣੇ ਉੱਤੇ ਪਲੇਟਿੰਗ ਕਰਨ ਵਾਸਤੇ। ਬਾਕੀ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਆਪਾਂ ਇਹਦੇ ਵਿੱਚ ਪਾ ਲੈਣੇ ਆ। ਤੁਸੀਂ ਇਹਦੇ ਉੱਤੇ ਜੇ ਚਾਹੋ ਤਾਂ ਤਿਲ ਵੀ ਪਾ ਸਕਦੇ ਹੋ, ਐਜ਼ you like. ਤੇ ਗਾਰਨਿਸ਼ਿੰਗ ਵਾਸਤੇ ਤੁਸੀਂ ਉੱਤੇ ਹਰੇ ਪਿਆਜ਼ ਵੀ ਪਾ ਸਕਦੇ ਹੋ। There you go. ਹਾਂਜੀ, ਇਹ ਮੇਰਾ ਜਿਹੜਾ ਕੰਗ ਪਾਓ ਚਿਕਨ ਸੀਗਾ, ਇਹ ਤਿਆਰ ਹੋ ਗਿਆ। ਤੇ ਹੁਣ ਮੈਂ ਕੀ ਕੀਤਾ, ਰਾਈਸ ਲਏ ਤੇ ਰਾਈਸ ਪਾ ਕੇ ਤੇ ਉੱਤੇ ਇਹਦੀ ਪਲੇਟਿੰਗ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਇਹ ਹੈਗੇ ਆਪਣੀ ਫਾਈਨਲ ਲੁੱਕ। ਇਹਦੇ ਉੱਤੇ ਤੁਸੀਂ ਜਿਹੜੇ ਬਚਦੇ ਕੈਸ਼ੂਜ਼ ਤੇ ਜਿਹੜੇ ਪੀਨਟ ਸੀਗੇ, ਉਹ ਤੁਸੀਂ ਉੱਤੇ ਪਾ ਸਕਦੇ ਹੋ। There you go. That's done. That's my final look. ਜੇ ਤੁਹਾਨੂੰ ਲਾਈਕ ਤੁਸੀਂ ਇਹਨੂੰ ਕੀਤਾ, ਵੈਰੀ ਈਜ਼ੀ ਹੈਗਾ ਬਣਾਉਣ 'ਚ, ਬਹੁਤ ਵਧੀਆ ਹੈ ਤੇ ਈਜ਼ੀ ਆ। ਤੁਸੀਂ ਈਜ਼ੀ ਬਣਾ ਕੇ ਕਦੀ ਵੀ ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਆਪਣੇ ਫੈਮਿਲੀ ਤੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਬਣਾ ਕੇ ਦੱਸਿਓ ਪਲੀਜ਼ ਮੈਨੂੰ ਵੀ ਤੁਹਾਨੂੰ ਕਿਹੋ ਜਿਹੀ ਲੱਗੀ, ਤਾਂ ਹੀ ਮੈਨੂੰ ਮੋਟੀਵੇਸ਼ਨ ਹੋਰ ਮਿਲੂਗੀ, ਤਾਂ ਜੋ ਮੈਂ ਤੁਹਾਡੇ ਲਈ, ਹੁਣ ਤਾਂ ਮੈਂ ਵੀਕ 'ਚ ਦੋ ਲੈ ਕੇ ਆ ਰਹੀ ਹਾਂ ਰੈਸਪੀਜ਼, ਤੇ ਫਿਰ ਮੈਂ ਸੋਚਦੀ ਹਾਂ ਵੀ ਜੇ ਤੁਹਾਨੂੰ ਬਹੁਤ ਪਸੰਦ ਆਉਣ ਲੱਗੀਆਂ ਤੇ maybe I can try three or four more, maybe 5 ਦਿਨ ਮੈਂ ਰੋਜ਼ ਇੱਕ ਨਵੀਂ ਪਾਇਆ ਕਰੂੰਗੀ। ਸੋ ਪਲੀਜ਼ ਮੈਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਿਓ ਤੇ ਮੇਰੇ ਵੱਲੋਂ ਰੱਬ ਰਾਖਾ ਤੇ ਨੈਕਸਟ ਵੀਡੀਓ 'ਚ ਆਪਾਂ ਫਿਰ ਮਿਲਦੇ ਹਾਂ।